ਸਤਿ ਸ਼੍ਰੀ ਅਕਾਲ ਦੋਸਤੋ, ਜਿਹੜਾ ਅਪਡੇਟ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਤੇ ਇਸ ਅਪਡੇਟ ਦੇ ਨਾਲ ਇੱਕ ਗੱਲ ਤਾਂ ਹੈਗੀ ਆ ਵੀ ਜੇ ਇਮਾਨਦਾਰੀ ਦੇ ਨਾਲ ਇਹ ਲਾਗੂ ਹੋ ਗਿਆ ਤਾਂ ਭਗਵੰਤ ਮਾਨ ਹੋਰਾਂ ਦੀ ਇਹ ਸਕੀਮ ਤਾਂ ਕੰਮ ਕਰ ਜੂਗੀ ਕਿ ਜਿਹੜੇ ਪਟਵਾਰੀਆਂ ਦੇ ਕੋਲੇ ਕੰਮ ਕਰਾਉਣ ਵਾਸਤੇ ਜਾਣਾ ਪੈਂਦਾ ਸੀਗਾ ਤੇ ਉੱਥੇ ਕਿਤੇ ਨਾ ਕਿਤੇ ਫਿਰ ਜਿਵੇਂ ਕਹਿ ਦਈਏ ਚਾਹ ਪਾਣੀ ਵੀ ਦੇਣਾ ਪੈਂਦਾ ਸੀਗਾ, ਤਾਂ ਉਹ ਚੀਜ਼ਾਂ ਤੋਂ ਖਾਸਾ ਬਚਤ ਹੋ ਜੂਗੀ। ਇਹ ਇਸ ਕਰਕੇ ਹੈ ਕਿਉਂਕਿ ਆਨਲਾਈਨ ਸਿਸਟਮ ਸ਼ੁਰੂ ਤਾਂ ਹੋਇਆ, ਪਰ ਕਈ ਪਹਿਲਾਂ ਵੀ ਹੋਏ ਨੇ ਸ਼ੁਰੂ, ਉਹਦਾ ਇੰਪੈਕਟ ਕਈ ਵਾਰ ਇਹ ਹੁੰਦਾ ਕਿ ਜ਼ਿਆਦਾਤਰ ਲੋਕਾਂ ਨੂੰ ਚੀਜ਼ਾਂ ਕਰਨੀਆਂ ਨਹੀਂ ਆਉਂਦੀਆਂ। ਜੇ ਕਰਨੀਆਂ ਆਉਂਦੀਆਂ ਨੇ ਤਾਂ ਕੋਈ ਨਾ ਕੋਈ ਅੜਚਨ ਅੱਗੋਂ ਅਜਿਹੀ ਲਾ ਦਿੱਤੀ ਜਾਂਦੀ ਹੈ ਕਿ ਤੁਹਾਨੂੰ ਫੇਰ ਇਨ ਪਰਸਨ ਹੈ ਜਿਹੜਾ ਬੰਦੇ ਕੋਲੇ ਜਾਣਾ ਪੈਂਦਾ ਹੈਗਾ। ਹੁਣ ਇਹ ਜਿਹੜੀ ਵੈਰੀਫਿਕੇਸ਼ਨਾਂ ਦੀ ਗੱਲ ਇਹਨਾਂ ਨੇ ਕਰੀ ਹੈ, ਹੈ ਤਾਂ ਜਾਣਕਾਰੀ ਬੜੀ ਵਧੀਆ, ਪਰ ਇਹ ਕਮੈਂਟ ਕਰਕੇ ਤੁਸੀਂ ਵੀ ਰਾਏ ਸਾਂਝੀ ਕਰਿਓ, ਕਿਉਂਕਿ ਅੱਗੇ ਵੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਕਮੈਂਟ ਕਰਕੇ ਆਪਦੀ ਜਾਣਕਾਰੀ ਜ਼ਰੂਰ ਤੁਸੀਂ ਆਪਦੀ ਦੱਸਿਆ ਕਰੋ, ਤਾਂ ਕਿ ਉਹਦੇ ਨਾਲ ਅੱਗੇ ਜਦੋਂ ਸਰਕਾਰਾਂ ਪੜ੍ਹਦੀਆਂ ਨੇ ਤਾਂ ਉਹਨਾਂ ਚੀਜ਼ਾਂ ਦੇ ਵੀ ਹੱਲ ਕੱਢਦੀਆਂ ਨੇਗੀਆਂ। ਇਹ ਹੱਲ ਵੀ ਉੱਥੋਂ ਹੀ ਕਿਤੇ ਨਾ ਕਿਤੇ ਨਿਕਲੇ ਹੋਏ ਨੇ, ਕਿਉਂਕਿ ਲੋਕ ਇਹ ਚੀਜ਼ ਚਾਹੁੰਦੇ ਸੀਗੇ। ਭਗਵੰਤ ਮਾਨ ਉਹਨਾਂ ਨੇ ਜਾਣਕਾਰੀ ਸਾਂਝੀ ਕਰੀ ਹੈ, ਕਹਿੰਦੇ ਨਵੀਂ ਪਹਿਲ ਦੇ ਤਹਿਤ ਆਨਲਾਈਨ ਤਸਦੀਕ ਕਰਵਾ ਸਕੋਗੇ ਤੁਸੀਂ ਦਸਤਾਵੇਜ਼। ਪ੍ਰਸ਼ਾਸਨਿਕ ਸੁਧਾਰ ਵਿਭਾਗ ਨੇ ਆਨਲਾਈਨ ਵੈਰੀਫਿਕੇਸ਼ਨ ਲਈ ਸਾਰੇ ਪਟਵਾਰੀਆਂ ਦੀਆਂ ਲੌਗਇਨ ਆਈਡੀਆਂ ਨੇ ਜਿਹੜੀਆਂ ਬਣਾਤੀਆਂ ਨੇਗੀਆਂ। ਉਦੋਂ ਬਾਅਦ ਇਹ ਕਦਮ ਕਹਿੰਦੇ ਉਦੇਸ਼ ਜਾਤੀ, ਰਿਹਾਇਸ਼ੀ, ਬੁਢਾਪਾ ਪੈਨਸ਼ਨ ਸਕੀਮ, ਆਮਦਨ ਸਰਟੀਫਿਕੇਟ ਲਈ ਤਸਦੀਕ ਪ੍ਰਕਿਰਿਆ ਨੂੰ ਹੋਰ ਸੁਖਾਲਾ ਬਣਾਉਣ ਦੇ ਲਈ ਕੀਤਾ ਗਿਆ ਤੇ ਅਮਨ ਅਰੋੜਾ ਨੇ ਇਹ ਗੱਲ ਸਾਂਝੀ ਕਰੀ ਹੈਗੀ। ਹੁਣ ਇਹਦੇ ਵਿੱਚ ਇਹ ਦੇਖਿਆ ਜਾਵੇ ਹੋਣਗੀਆਂ ਕੀ ਕੀ ਚੀਜ਼ਾਂ, ਉਹ ਵੀ ਤੁਹਾਨੂੰ ਮੈਂ ਡਿਟੇਲ 'ਚ ਦੱਸੂੰਗਾ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਇਹਨਾਂ ਵਾਸਤੇ ਜਦੋਂ ਪਹਿਲਾਂ ਪਟਵਾਰੀਆਂ ਕੋਲ ਜਾਣਾ ਪੈਂਦਾ ਸੀ, ਪਹਿਲਾਂ ਤਾਂ ਪਟਵਾਰੀ ਸਾਹਿਬ ਨੂੰ ਲੱਭੋ, ਫਿਰ ਪਟਵਾਰੀ ਸਾਹਿਬ ਦੇ ਕੋਲੇ ਇਹ ਇੱਕ ਚੰਗਾ ਉਹ ਹੁੰਦਾ ਕਿ ਜੀ ਸਾਡੇ ਕੋਲ ਤਾਂ ਖੇਤਰ ਬਹੁਤ ਬਹੁਤ ਆ, ਫਿਰ ਕਦੇ ਆਏ ਕਦੇ ਨਾ ਆਏ। ਪਰ ਜਿਹੜੇ ਛੋਟੇ ਛੋਟੇ ਕੰਮਾਂ ਦੇ ਲਈ ਜਦੋਂ ਲੋਕਾਂ ਨੂੰ ਜਾਣਾ ਪੈਂਦਾ ਸੀ, ਉਹਨਾਂ ਲਈ ਜ਼ਿਆਦਾ ਦਿੱਕਤ ਸੀਗੀ। ਤੇ ਫਿਰ ਲਾਜ਼ਮੀ ਜਿਹੀ ਗੱਲ ਹੈ ਵੀ ਸਾਰੇ ਭਾਵੇਂ ਨਹੀਂ, ਪਰ ਜ਼ਿਆਦਾਤਰ ਜਿਹੜੇ ਦੇਖਣ ਨੂੰ ਮਿਲਦਾ ਕਿ ਕੋਈ ਨਾ ਕਿਤੇ ਫਿਰ ਬੰਦਿਆਂ ਨੂੰ ਪੈਸਾ ਟਕਾ ਵੀ ਲਾਉਣਾ ਪੈਂਦਾ ਹੀ ਆ। ਹੁਣ ਭਗਵੰਤ ਮਾਨ ਹੋਰਾਂ ਦੀ ਇਹ ਇੱਕ ਚੰਗੀ ਪਹਿਲ ਹੈ ਜਿਹ 'ਚ ਉਹ ਕਹਿੰਦੇ ਨੇ, ਕਹਿੰਦੇ ਕਿ ਜਿਹੜੀ ਸਰਕਾਰ ਦੇ ਵੱਲੋਂ ਨਾਗਰਿਕਾਂ ਨੂੰ ਜੀ ਟੂ ਸੀ ਨੂੰ ਦਿੱਤੀਆਂ ਜਾਂਦੀਆਂ ਸੇਵਾਵਾਂ ਨਿਰਵਿਘਨ ਹੋਰ ਸੁਖਾਲੀਆਂ ਬਣਾਉਣ ਦੇ ਉਦੇਸ਼ ਨਾਲ ਕਹਿੰਦੇ ਅਸੀਂ ਇਹ ਕਦਮ ਚੁੱਕਿਆ ਹੈ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਦੇ ਵੱਲੋਂ ਹੈ ਜਿਹੜਾ ਈ ਗਵਰਨੈਂਸ ਪ੍ਰਣਾਲੀ ਦੇ ਚੱਲਦੇ ਹੈ ਪਟਵਾਰੀਆਂ ਨੂੰ ਸ਼ਾਮਲ ਕੀਤਾ ਗਿਆ ਨਾਲ, ਤੇ ਜਿਸ ਨਾਲ ਹੁਣ ਦਸਤਾਵੇਜ਼ਾਂ ਦੀ ਵੈਰੀਫਿਕੇਸ਼ਨ ਸੰਬੰਧੀ ਜ਼ਿਆਦਾਤਰ ਸੇਵਾਵਾਂ ਨੂੰ ਲਾਭ ਲੋਕ ਘਰ ਬੈਠੇ ਲੈ ਸਕਣਗੇ। ਗੱਲ ਇਹ ਹੈ ਵੀ ਪਹਿਲਾਂ ਤਾਂ ਆਨਲਾਈਨ ਲੋਕਾਂ ਨੂੰ ਕਿੰਨਾ ਕੁ ਅਪਲਾਈ ਕਰਨਾ ਆਊ, ਫਿਰ ਜਿਹੜੀਆਂ ਚੀਜ਼ਾਂ ਉਹ 'ਚ ਮੰਗ ਲਈ ਜਾਂਦੀਆਂ ਨੇ ਕਈ ਵਾਰ ਉਹ ਸਾਰੀਆਂ ਚੀਜ਼ਾਂ ਹੁੰਦੀਆਂ ਨਹੀਂ, ਜਾਂ ਤਾਂ ਉਹ 'ਚ ਆਪਸ਼ਨ ਹੋਣੀ ਚਾਹੀਦੀ ਆ, ਪਰ ਹੋਣਗੀਆਂ ਤਾਂ ਸਹੀ ਆਪਸ਼ਨਾਂ, ਪਰ ਇਹਨੂੰ ਸਕਸੈਸਫੁਲੀ ਕਿੰਨੇ ਲੋਕ ਕਰ ਪਾਉਣਗੇ ਸਵਾਲ ਅਜੇ ਵੀ ਹੋਊਗਾ। ਦੂਜੇ ਪਾਸੇ ਗੱਲ ਇਹ ਹੈ ਕਿ ਕਹਿੰਦੇ ਇਹਦੇ 'ਚ ਹੁੰਦਾ ਸੀ ਕਿ ਜਾਤੀ ਸਰਟੀਫਿਕੇਟ, ਰਿਹਾਇਸ਼ੀ ਤੁਸੀਂ ਤਸਦੀਕ ਕਰਾਉਣੀ ਹੈ ਕਿ ਉੱਥੋਂ ਦਾ ਹੀ ਆ ਬੰਦਾ, ਬੁਢਾਪਾ ਪੈਨਸ਼ਨ ਸਕੀਮ ਦੇ ਲਈ ਤਸਦੀਕ ਕਰਾਉਣੀ ਆ, ਆਮਦਨ ਸਰਟੀਫਿਕੇਟ ਬਣਵਾਉਣਾ ਹੋਵੇ ਤੇ ਕਈ ਸਰਟੀਫਿਕੇਟਾਂ ਲਈ ਤਸਦੀਕ ਪ੍ਰਕਿਰਿਆ ਨੂੰ ਕਹਿੰਦੇ ਸੁਚਾਰੂ ਬਣਾਊਗਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਸ਼ਾਸਨਿਕ ਸੁਧਾਰ ਅਤੇ ਜਨ ਸ਼ਿਕਾਇਤਾਂ ਬਾਰੇ ਮੰਤਰੀ ਸ਼੍ਰੀ ਅਮਨ ਅਰੋੜਾ ਨੇ ਦੱਸਿਆ ਕਿ ਆਨਲਾਈਨ ਵੈਰੀਫਿਕੇਸ਼ਨ ਲਈ ਸਾਰੇ ਪਟਵਾਰੀਆਂ ਦੀ ਲੌਗਇਨ ਆਈਡੀਆਂ ਬਣਾ ਦਿੱਤੀਆਂ ਗਈਆਂ ਨੇ। ਉਹਨਾਂ ਨੇ ਕਿਹਾ ਕਿ ਪਟਵਾਰੀਆਂ ਨੂੰ ਆਨਲਾਈਨ ਸਿਸਟਮ ਵਿੱਚ ਸ਼ਾਮਲ ਕਰਨ ਲਈ ਬਿਨੈਕਾਰਾਂ ਨੇ ਹੁਣ ਆਪਣੀ ਵੈਰੀਫਿਕੇਸ਼ਨ ਰਿਪੋਰਟਾਂ ਤੇ ਮੋਹਰ ਅਤੇ ਦਸਤਖਤ ਕਰਵਾਉਣ ਦੇ ਲਈ ਪਟਵਾਰੀਆਂ ਦੇ ਦਫ਼ਤਰਾਂ ਵਿੱਚ ਜਾਣ ਦੀ ਲੋੜ ਨਹੀਂ ਪਊਗੀ। ਜੇ ਹੁਣ ਸੱਚੀਓ ਨਾ ਪਵੇ ਜਾਣ ਦੀ ਲੋੜ ਫੇਰ ਮੰਨੀਏ ਤੇ ਫਿਰ ਹੈ ਵੀ ਬਹੁਤ ਵਧੀਆ। ਉਹਨਾਂ ਦੱਸਿਆ ਕਿ ਬਾ ਕਿ ਇੱਕ ਵਾਰ ਬਿਨੈ ਪੱਤਰ ਜਮ੍ਹਾਂ ਕਰਵਾਉਣ ਤੇ ਉਸ ਅਰਜ਼ੀ ਨੂੰ ਸੰਬੰਧਿਤ ਦਫ਼ਤਰ ਦੁਆਰਾ ਸੰਬੰਧਿਤ ਪਟਵਾਰੀ ਨੂੰ ਆਨਲਾਈਨ ਭੇਜਿਆ ਜਾਊਗਾ।
ਅਰੋੜਾ ਨੇ ਕਿਹਾ, ਅਮਨ ਅਰੋੜਾ ਨੇ ਕਿਹਾ ਕਿ ਦੱਸਿਆ ਕਿ ਇਹ ਆਨਲਾਈਨ ਵੈਰੀਫਿਕੇਸ਼ਨ ਸਿਸਟਮ ਬੇਲੋੜੀ ਕਾਰ ਕਾਗਜ਼ੀ ਕਾਰਵਾਈ ਨੂੰ ਖਤਮ ਕਰਨ ਅਤੇ ਲੋੜੀਂਦਾ ਦਸਤਾਵੇਜ਼ਾਂ ਨੂੰ ਪ੍ਰਕਿਰਿਆ ਨੂੰ ਤੇਜ਼ ਕਰਨ ਲਈ ਬਿਨੈਕਾਰਾਂ ਤੇ ਬੋਝ ਨੂੰ ਘਟਾਉਣ ਲਈ ਤਿਆਰ ਕੀਤਾ ਗਿਆ ਤੇ ਡਿਜੀਟਲ ਟੈਕਨੋਲੋਜੀ ਦੇ ਨਾਲ ਪੰਜਾਬ ਸਰਕਾਰ ਤੇ ਨਾਗਰਿਕਾਂ ਨੂੰ ਵਧੇਰੇ ਕੁਸ਼ਲ, ਪਾਰਦਰਸ਼ੀ ਤੇ ਉਪਭੋਗਤਾ ਅਨੁਕੂਲ ਸੇਵਾਵਾਂ ਪ੍ਰਦਾਨ ਕਰਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਬਿਨੈਕਾਰ ਨੂੰ ਹੁਣ ਲੋੜੀਂਦਾ ਸਰਟੀਫਿਕੇਟ ਪ੍ਰਾਪਤ ਕਰਨ ਲਈ ਆਪਣੀ ਵੈਰੀਫਿਕੇਸ਼ਨ ਆਨਲਾਈਨ ਕਰਵਾ ਸਕਦਾ ਤੇ ਉਹ ਪਹਿਲਕਦਮੀ ਸਰਕਾਰੀ ਸੇਵਾਵਾਂ ਦੇ ਨਾਲ ਅੱਗੇ ਫਾਇਦਾ ਲੈ ਸਕਦਾ। ਪਰ ਗੱਲ ਇਹ ਹੈ ਵੀ ਇਹ ਇਹ ਚੀਜ਼ਾਂ ਕਿੰਨੀਆਂ ਕੁ ਲਾਗੂ ਹੋਣਗੀਆਂ। ਲਾਗੂ ਤਾਂ ਸਰਕਾਰ ਕਰ ਦੂਗੀ, ਲੋਗਿਨ ਆਈਡੀਆਂ ਦੇ ਨਾਲ ਲੋਗਿਨ ਵੀ ਹੋ ਜਾ ਕਰੂਗਾ ਪਾਸਵਰਡ ਯੂਜ਼ਰ ਨੇਮ ਲਾ ਕੇ, ਪਰ ਗੱਲ ਤਾਂ ਇਹ ਹੈ ਵੀ ਅੱਗੇ ਉਹ ਗੇੜੇ ਨਹੀਂ ਲਵਾਉਣਗੇ, ਇਹ ਚੀਜ਼ ਸੁਨਿਸ਼ਚਿਤ ਹੋਊਗੀ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਤਾਂ ਕਿ ਸਰਕਾਰ ਤੱਕ ਗੱਲ ਪਹੁੰਚਦੀ ਹੋਵੇ ਕਿ ਇਹ ਸਿਸਟਮ ਦੇ ਨਾਲ ਕਿੰਨਾ ਫਾਇਦਾ ਹੋ ਗਿਆ ਤੇ ਹਜੇ ਹੋਰ ਕੀ ਕੁਝ ਕਰਨ ਦੀ ਲੋੜ ਹੈਗੀ ਆ।